ਜਿਵੇਂ ਹੀ ਬਜਟ ਪੇਸ਼ ਹੋਇਆ ਤੇ ਆਮ ਲੋਕਾਂ ਦੇ ਨਾਲ ਨਾਲ ਸਰਕਾਰਾਂ ਵੀ ਕਾਫੀ ਨਾਰਾਜ਼ ਨਜ਼ਰ ਆਈਆਂ, ਪੰਜਾਬ ਸਰਕਾਰ ਵੀ ਨਾਰਾਜ਼ ਨਜ਼ਰ ਆਈ।
ਜੀ ਜੀ,
ਮਾਨ ਸਾਹਿਬ ਨੇ ਤਾਂ ਇੱਥੋਂ ਤੱਕ ਕਹਿ ਤਾ ਕਿ ਅਸੀਂ ਤਾਂ niti aayog ਦੀ ਬੈਠਕ ਦਾ ਵੀ ਬਾਈਕਾਟ ਕਰਦੇ ਹਾਂ।
ਹਾਂਜੀ ਹਾਂਜੀ। ਦੇਖੋ, ਵਿਸ਼ੇਸ਼ ਦਰਜਾ ਹੈ ਨਾ ਜਿਹੜਾ ਸੁਖਮ ਜੀ, ਉਹ ਉਸ ਵੇਲੇ ਜਿਵੇਂ ਹੁਣ ਤੁਸੀਂ ਕਿਹਾ ਕਿ ਪਹਿਲਾਂ ਵਿਸ਼ੇਸ਼ ਵਿੱਤੀ ਪੈਕੇਜ ਮੰਗਿਆ।
ਜੀ।
ਵਿੱਤੀ ਪੈਕੇਜ ਦਾ ਮਤਲਬ ਕੀ ਹੈ ਕਿ ਜਿਵੇਂ ਤੁਸੀਂ ਕਹੋ ਕਿ ਹਾਂ ਮੋੜ ਜਾਂਦਾ ਕਾਲਜ ਟਾਈਮ ਦੇ ਵਿੱਚ ਜਾ ਕੇ ਬਾਪੂ ਨੂੰ ਕਹੋ ਕਿ ਮੇਰਾ ਯਾਰ ਹੁਣ ਬਾਪੂ 2000 ਮਹੀਨੇ ਨਾਲ ਨਹੀਂ ਸਰਦਾ, ਮੈਨੂੰ ਹੁਣ ਇੱਕ ਨਾ ਪੈਕੇਜ ਦੇ, ਮਤਲਬ ਕਿ 8-7 ਹਜ਼ਾਰ ਕਰ ਦੇ, ਤਾਂ ਉਹ ਵੀ ਇੱਕ ਪੈਕੇਜ ਹੈ ਕਿ ਲਓ ਵੀ ਇਹਦੇ ਵਿੱਚ ਹੀ ਸਾਰੇ ਖਰਚੇ ਆ, ਫੀਸ ਫੂਸ ਵੀ ਮਾੜੀ ਮੋਟੀ ਭਰ ਲਈ ਤੇ ਜਿਹੜੇ ਸਮੋਸੇ ਸਮਾਸੇ ਖਾਣੇ ਆ ਉਹ ਵੀ ਖਾ ਲਈ।
ਜੀ। ਬਿਲਕੁਲ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਸਾਰਾ ਕੁਝ ਇਸ ਤਰ੍ਹਾਂ ਦਾ ਹੁੰਦਾ ਕਿ ਇੱਕ ਪੈਕੇਜ ਮੰਗਿਆ ਜਾਂਦਾ ਸਟੇਟਾਂ ਦਾ ਕਿ ਲਿਆਓ ਬਈ ਸਾਨੂੰ ਇੱਕ ਵਿਸ਼ੇਸ਼ ਰਾਹਤ ਪੈਕੇਜ ਦੇਵੋ, ਪੈਸੇ ਧੇਲੇ ਬੰਨੀਓ।
ਜੀ ਜੀ ਜੀ।
ਠੀਕ ਹੈ ਜੀ।
ਹੂੰ।
ਹੁਣ ਜਿਹੜਾ ਕੱਲ ਮਾਨ ਸਾਹਿਬ ਨੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ ਆਖਿਆ ਕਿ ਦੇਖੋ ਜੀ, ਇਹ ਸਾਨੂੰ special status ਨਹੀਂ ਦੇ ਰਹੇ, ਤਦ ਕਰਕੇ ਅਸੀਂ niti aayog ਦੀ ਬੈਠਕ ਦਾ ਜਿਹੜਾ ਹੈ ਨਾ ਉਹ ਬਾਈਕਾਟ ਕਰਨਾ ਹੈ।
ਜੀ
ਅਸੀਂ ਉੱਥੇ ਕਰੀਏ ਕੀ ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ?
ਜੀ।
ਉਲਟਾ ਟੈਕਸਾਂ ਦੀ ਜੇ ਮਾਰ ਪਾਉਣੀ ਆ ਕਿਤੇ, ਟੈਕਸਾਂ ਤੇ ਕੱਟ ਲਾਉਣਾ, ਉਹ ਤਾਂ ਉਦੋਂ ਪੰਜਾਬ ਚੇਤਾ ਆ ਜਾਂਦਾ। ਹੁਣ ਵੇਖੋ, ਮਾਨ ਸਾਹਿਬ ਨੇ ਜਿਹੜੀ ਗੱਲ ਕਹੀ ਆ ਨਾ ਕਿ ਵਿਸ਼ੇਸ਼ ਪੈਕੇਜ ਦੀ ਜਾਂ ਕਹਿ ਲਓ ਕਿ ਵਿਸ਼ੇਸ਼ ਦਰਜੇ ਦੀ, ਤੇ ਤੁਸੀਂ ਆਖਿਆ ਕਿ ਵਿਸ਼ੇਸ਼ ਦਰਜਾ ਕੀ ਹੁੰਦਾ?
ਜੀ।
ਵਿਸ਼ੇਸ਼ ਦਰਜਾ ਜਿਹੜਾ ਹੈ ਨਾ ਉਹ ਇੰਡੀਆ ਦੇ ਵਿੱਚ 1969 ਚ ਸਭ ਤੋਂ ਪਹਿਲਾਂ ਜੰਮੂ ਕਸ਼ਮੀਰ, ਅਸਮ ਤੇ ਨਾਗਾਲੈਂਡ ਨੂੰ ਦਿੱਤਾ ਗਿਆ ਸੀਗਾ।
ਹੂੰ।
ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤੇ ਹੋਰ ਵੀ ਕੁਝ ਸਟੇਟਾਂ ਨੇ, ਜਿਵੇਂ ਅਰੁਣਾਚਲ ਪ੍ਰਦੇਸ਼ ਹੋ ਗਿਆ, ਮਨੀਪੁਰ, ਮੇਘਾਲਿਆ, ਯਾਨੀ ਜ਼ਿਆਦਾਤਰ ਨਾਰਥ ਈਸਟ ਦੇ ਆ ਗਏ।
ਜੀ।
ਹੁਣ ਸੂਖਮ ਸਾਹਿਬ, ਇਹਦੇ 'ਚ ਇੱਕ ਰਿਆਇਤ ਹੁੰਦੀ ਆ, ਮਸਲਨ ਕਿ ਜਿਹੜਾ ਵੀ ਕੋਈ ਸਟੇਟ ਇਸ ਤਰ੍ਹਾਂ ਦਾ ਸਟੇਟਸ ਹਾਸਲ ਕਰ ਲੈਂਦਾ ਹੈ, ਜਿਵੇਂ ਆਪਣੀ 60-40 ਦੀ ਟੈਕਸਾਂ ਦੇ ਵਿੱਚ ਹਿੱਸੇਦਾਰੀ ਹੁੰਦੀ ਆ, ਯੋਜਨਾਵਾਂ ਦੇ ਵਿੱਚ, ਸੌਰੀ, ਕਿ 60% ਦਿੱਤਾ ਕੇਂਦਰ ਨੇ, 40% ਪਾਇਆ ਪੰਜਾਬ ਸਰਕਾਰ ਨੇ, ਤਾਂ ਚਲੋ ਇਹਨਾਂ ਨੇ ਕੋਈ ਵੀ ਸਕੀਮ ਜਿਹੜੀ ਆ ਉਹ ਤੋਰਤੀ ਅੱਗੇ।
ਜੀ। ਜੀ ਜੀ। ਜੀ।
ਉਹਦੇ 'ਚ ਕੀ ਹੁੰਦਾ ਕਿ 90-10 ਦੀ ਰੇਸ਼ੋ ਦੇ ਨਾਲ ਹਿੱਸੇਦਾਰੀ ਹੁੰਦੀ ਹੈ। 90 ਪੈਸੇ ਕੇਂਦਰ ਸਰਕਾਰ ਭੇਜਦਾ, 10 ਹੀ ਪੈਸੇ ਜਿਹੜੇ ਆ ਉਹ ਸੂਬਾ ਸਰਕਾਰ ਨੂੰ ਪਾਉਣੇ ਪੈਂਦੇ ਆ। ਟੈਕਸਾਂ ਦੇ ਵਿੱਚ ਰਿਆਇਤ ਹੁੰਦੀ ਆ, ਛੋਟਾਂ ਹੁੰਦੀਆਂ ਨੇ, ਯਾਨੀ ਜ਼ਾਹਰਾ ਜਿਹੀ ਗੱਲ ਹੈ, ਜਦੋਂ ਟੈਕਸਾਂ 'ਚ ਛੋਟ ਹੋਏਗੀ ਇੰਡਸਟਰੀ ਤੁਹਾਡੇ ਵੱਧ ਲੱਗੇਗੀ।
ਜੀ। ਹੂੰ। ਬਿਲਕੁਲ।
ਤਾਂ ਇਸ ਤਰ੍ਹਾਂ ਮਤਲਬ ਕਿ ਫਾਇਦੇ ਹੀ ਫਾਇਦੇ ਆ, ਜਿੱਦਾਂ ਕਹਿ ਲਈਏ ਨਾ ਔਲਾ ਖਾਧਾ ਤੇ ਫਾਇਦੇ ਹੀ ਫਾਇਦੇ ਆ।
ਜੀ। ਬਿਲਕੁਲ ਬਿਲਕੁਲ।
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਾਜਾਂ ਵਾਸਤੇ ਔਲਾ ਹੀ ਆ ਵੀ ਇਹਦੇ ਤੇ ਫਾਇਦੇ ਹੀ ਫਾਇਦੇ ਆ।
ਹੂੰ।
ਸਭ ਤੋਂ ਵੱਡਾ ਫਾਇਦਾ ਇਹ ਆ, ਤੁਹਾਨੂੰ ਇੱਕ ਹੋਰ ਇੰਟਰਸਟਿੰਗ ਫੈਕਟ ਦੱਸਾਂ ਇਹਦੇ ਵਿੱਚ, ਕਿ ਜਿੱਦਾਂ ਜਿਹੜੇ ਆਮ ਰਾਜ ਨੇ, ਆਮ ਸਟੇਟਾਂ ਨੇ, ਜੇਕਰ ਉਹਨਾਂ ਦਾ ਪੈਸਾ ਲੈਪਸ ਕਰ ਜਾਂਦਾ ਹੈ ਤਾਂ ਉਹ ਪੈਸਾ ਜਿਹੜਾ ਹੈ special status ਵਾਲੇ ਰਾਜਾਂ ਨੂੰ ਚਲੇ ਜਾਂਦਾ ਹੈ।
ਜੀ। ਅੱਛਾ ਜੀ, ਠੀਕ ਹੈ, ਬਿਲਕੁਲ।
ਇੰਟਰਸਟਿੰਗ ਫੈਕਟ ਹੈ ਇਹਦੇ ਵਿੱਚ। ਤਾਂ ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ special status ਐ ਨਹੀਂ ਮਿਲਦਾ।
ਜੀ।
ਤੁਸੀਂ ਦੇਖੋ ਝਾਰਖੰਡ ਜਿਹੜਾ ਬਿਹਾਰ ਤੋਂ ਵੱਖ ਹੋਇਆ, ਹੁਣ ਝਾਰਖੰਡ ਵਾਲੇ ਕਹਿੰਦੇ ਆ ਕਿ ਸਾਨੂੰ ਦਿਓ, ਤੇ ਬਿਹਾਰ ਕਹਿੰਦਾ ਕਿ ਜਿਹੜੇ ਖਣਿਜ ਸੀਗੇ ਉਹ ਤੇ ਝਾਰਖੰਡ 'ਚ ਸੀਗੇ ਤੇ ਉਹ ਤੁਸੀਂ ਉਧਰ ਅੱਡ ਕਰ ਦਿੱਤਾ, ਸਾਨੂੰ ਦਿਓ।
ਹੂੰ। ਜੀ ਜੀ। ਜੀ।
ਯਾਨੀ ਦੋਵੇਂ ਸੂਬੇ ਜਿਹੜੇ ਉਹ special status ਮੰਗਦੇ ਆ।
ਜੀ ਬਿਲਕੁਲ।
ਇਸ ਤਰ੍ਹਾਂ ਹੀ ਤੁਸੀਂ ਦੇਖੋਗੇ ਤਾਂ ਉੜੀਸਾ ਵੀ ਸ਼ਾਇਦ ਮੰਗਦਾ ਹੈ।
ਜੀ।
ਫਿਰ ਇਸ ਤੋਂ ਇਲਾਵਾ ਇੱਕ ਹੋਰ ਸਟੇਟ ਆ, ਉਹ ਵੀ ਮੰਗਦਾ। ਮਤਲਬ ਕਿ ਕਈ ਲਾਈਨ 'ਚ ਹੈ ਤੇ ਉਧਰੋਂ ਪੰਜਾਬ ਵੀ ਲਾਈਨ 'ਚ ਲੱਗ ਗਿਆ ਕਿ ਸਾਨੂੰ ਵੀ special status ਦੇਵੋ।
ਹੂੰ
ਅੱਛਾ, ਇਹ special status ਜਿਹੜਾ ਹੈ ਨਾ, ਉਹ ਇਸ ਤਰ੍ਹਾਂ ਹੀ ਦਿੱਤਾ ਜਾਂਦਾ ਕਿ ਜਿਵੇਂ ਮੰਨ ਲਓ ਕੋਈ ਰਾਜ ਆ, ਪਹਾੜੀ ਰਾਜ ਆ, ਉਹਦੇ ਵਿੱਚ ਬਹੁਤ ਜਨਤਾ ਜਿਹੜੀ ਔਖੀ ਆ, ਭੂਗੋਲਿਕ ਤੌਰ ਤੇ ਕਈ ਚੁਣੌਤੀਆਂ, ਯਾਨੀ ਜਿਵੇਂ ਹੁਣ ਰੋਡ ਇਨਫਰਾਸਟ੍ਰਕਚਰ ਓਨਾ ਨਹੀਂ ਹੈ ਜਾਂ ਹੋਰ ਇਸ ਤਰ੍ਹਾਂ ਦਾ ਵਿਕਾਸ ਵਾਲਾ ਢਾਂਚਾ ਨਹੀਂ ਹੈ, ਤਾਂ ਉਹਨੂੰ ਛੋਟ ਦਿੱਤੀ ਜਾ ਸਕਦੀ ਹੈ, ਉਹਨੂੰ special status ਦਿੱਤਾ ਜਾ ਸਕਦਾ।
ਜੀ। ਜੀ ਜੀ।
ਤਾਂ ਭੂਗੋਲਿਕ ਤੌਰ ਤੇ ਤੁਸੀਂ ਵੀ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਚੈਲੰਜਿੰਗ ਸਥਿਤੀ 'ਚ ਹੋ ਨਾ।
ਬਿਲਕੁਲ।
ਤੁਹਾਡਾ ਜਾਂ ਵੀ ਬਾਰਡਰ ਹੈ ਜਿਹੜਾ ਪੰਜਾਬ ਦਾ, ਉਹ ਕਿੰਨਾ ਜ਼ਿਆਦਾ ਜੇ ਤੁਸੀਂ ਦੇਖੋਗੇ ਤਾਂ ਪਠਾਨਕੋਟ ਤੋਂ ਸ਼ੁਰੂ ਹੋ ਕੇ ਅਬੋਹਰ ਤੱਕ ਆ ਜਾਂਦਾ ਹੈ।
ਜੀ। ਬਿਲਕੁਲ।
ਤਾਂ ਉਹ ਬਾਰਡਰ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ ਹੈ, ਵੱਡੀ ਬੈਲਟ ਹੈ ਇੱਕ ਜਿਹਦਾ ਡਿਵੈਲਪਮੈਂਟ ਨਹੀਂ ਹੁੰਦਾ।
ਜੀ।
ਬਹੁਤ ਸਾਰੀ ਜ਼ਮੀਨ ਹੈ ਸਾਡੀ ਜਿਹੜੀ ਤਾਰੋਂ ਪਾਰ ਆ, ਜਿਹਦੀ ਖੇਤੀ ਹੋਈ ਨਾ ਹੋਈ ਇੱਕ ਬਰੋਬਰ ਆ।
ਇੱਕ ਬਰਾਬਰ ਹੈ, ਬਿਲਕੁਲ।
ਦੇ ਸਕਦੇ, ਪਰ ਇਹ ਹੁਣ ਕਿਸੇ ਨੂੰ ਵੀ ਨਹੀਂ ਦੇ ਰਹੇ, ਕਿਉਂਕਿ ਇਹਨਾਂ ਨੂੰ ਪਤਾ ਕਿ ਜੇ ਅਸੀਂ ਮੰਨ ਲਓ ਬਿਹਾਰ ਨੂੰ ਦੇ ਦਿੰਦੇ ਹਾਂ ਜਾਂ ਪੰਜਾਬ ਨੂੰ ਦੇ ਦਿੰਦੇ ਹਾਂ, ਫਰਜ਼ ਕਰੋ ਕਿ ਜਿਹੜੇ ਦੂਸਰੇ ਕਤਾਰ 'ਚ ਲੱਗੇ ਆ, ਤਾਂ ਫਿਰ ਕਿਉਂਕਿ ਸਾਰਾ ਮਾਮਲਾ ਤੇ ਪੋਲਿਟਿਕਸ ਨਾਲ ਜੁੜਿਆ ਨਾ ਕਿ ਬਾਈ ਬਿਲਕੁਲ ਜੇ ਇੱਕ ਨੂੰ ਦਿੱਤਾ ਤੇ ਫਿਰ ਸਾਰਿਆਂ ਨੇ ਹੱਥ ਕਰਨਾ ਕਿ ਲਿਆ ਬਈ ਸਾਨੂੰ ਵੀ ਫੜਾ।
ਜੀ। ਇੱਕ ਤਾਂ ਵਿਰੋਧ ਵੀ ਹੁੰਦਾ ਹੈ। ਜੀ ਬਿਲਕੁਲ। ਬਾਕੀ ਇਕੱਲੇ ਸਟੇਟਸ ਨਾਲ ਕੁਝ ਨਹੀਂ ਹੁੰਦਾ, ਫਿਰ ਪੈਸਾ ਵੀ ਦੇਣਾ ਪਊ, ਸਹੂਲਤਾਂ ਵੀ ਦੇਣੀਆਂ ਪੈਣਗੀਆਂ।
ਉਹੀ ਕਹਿ ਰਿਹਾ ਨਾ, ਫਿਰ ਸਪੈਸ਼ਲ ਸਹੂਲਤਾਂ ਤਾਂ ਦੇਣੀਆਂ ਪੈਣਗੀਆਂ, ਨਹੀਂ ਤਾਂ ਇਕੱਲਾ ਸਟੇਟਸ ਕਿਸੇ ਨੇ ਕੀ ਕਰਨਾ ਆ।
ਜੀ ਹਾਂਜੀ ਹਾਂਜੀ ਬਿਲਕੁਲ ਜੀ। ਕਮੈਂਟ ਪੜ੍ਹ ਲਈਏ ਕੁਛ। ਪੰਜਾਬੀ ਜੀ ਕਹਿ ਰਹੇ ਨੇ ਕਿ ਪੰਜਾਬ ਦਾ ਬਜਟ ਤਾਂ ਸਾਰਾ ਬਿਜਲੀ 'ਚ ਹੀ ਲੱਗ ਜਾਂਦਾ, ਕਹਿੰਦੇ ਹੋਰ ਇਹ ਕਿਸੇ ਲਈ ਕੀ ਬਚਣਾ ਹੈ।
ਬਿਜਲੀ ਦੇ ਮਾਮਲੇ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ ਕਿ ਹੁਣ ਬਿਜਲੀ ਦੀ ਸਬਸਿਡੀ ਦਾ ਅੰਤ ਹੈ।
ਜੀ।
ਬਿਜਲੀ ਦੀ ਸਬਸਿਡੀ ਦਾ ਅੰਤ, ਜਿਹੜੀ ਮੈਂ ਗੱਲ 4-5 ਸਾਲ ਤੋਂ ਪਹਿਲਾਂ ਕਹਿ ਲਓ ਕਿ ਚੱਕਦਾ ਪਿਆ, 4-5 ਸਾਲ ਹੋ ਗਏ ਨੇ ਕਿ ਬਿਜਲੀ ਦੀ ਸਬਸਿਡੀ ਤੁਹਾਨੂੰ ਮਾਰੇਗੀ ਇੱਕ ਦਿਨ।
ਜੀ।
ਤਾਂ ਹੁਣ ਪੰਜਾਬ ਸਰਕਾਰ ਨੇ ਜੋ 16ਵਾਂ ਵਿੱਤ ਕਮਿਸ਼ਨ ਇੱਥੇ ਵਿਜ਼ਿਟ ਤੇ ਆਇਆ, ਉਹਦੇ 'ਚ ਸਾਫ਼ ਕਰ ਦਿੱਤਾ ਕਿ ਬਾਈ ਅਸੀਂ ਇਹ ਜਿਹੜੀ ਸਬਸਿਡੀ ਆ ਹੁਣ ਇਹਨੂੰ ਹੈਂਡ ਬ੍ਰੇਕ ਲਾ ਦੇਣੀ ਆ।
ਜੀ।
ਉਹ ਜਿਵੇਂ ਆਪਾਂ ਉਹ ਖਿੱਚ ਨਹੀਂ ਦਿੰਦੇ ਕਿੱਲਾ ਜਿਹਾ ਵੀ ਗੱਡੀ ਦਾ, ਤਾਂ ਨੂੰ ਕਰ ਦਿੰਦੇ ਆ ਵੀ ਹੈਂਡ ਬ੍ਰੇਕ ਲੱਗ ਗਈ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਜੀ।
ਇਹ ਹੁਣ ਹੈਂਡ ਬ੍ਰੇਕ ਲਾ ਦੇਣਗੇ, ਕਹਿੰਦੇ ਕਿ ਬਸ ਹੁਣ ਨਹੀਂ, ਯਾਨੀ 22,000 ਕਰੋੜ ਤੇ ਆ ਕੇ ਸਬਸਿਡੀ ਜਿਹੜੀ ਹੈ ਬਸ ਖਤਮ, ਇਹਨੂੰ ਸਥਿਰ ਕਰ ਦਿੱਤਾ ਜਾਏਗਾ।
ਹੂੰ
ਉਹ ਕਹਿੰਦੇ ਆ ਕਿ ਹੁਣ ਜਿਹੜੇ ਮੋਟਰਾਂ ਦੇ ਕਨੈਕਸ਼ਨ ਨੇ ਅਸੀਂ ਇਹਨਾਂ ਨੂੰ ਸੋਲਰ ਦੇ ਵਿੱਚ ਤਬਦੀਲ ਕਰਦੇ ਜਾਵਾਂਗੇ, ਜਿਹਦਾ ਸਿੱਟਾ ਇਹ ਹੋਏਗਾ ਕਿ ਜਿਹੜੀ ਪਾਵਰ ਦੀ ਸਬਸਿਡੀ ਹੈ ਪਾਵਰ ਸੈਕਟਰ ਦੀ, ਉਹ ਅਸੀਂ ਸਥਿਰ ਕਰ ਦਿਆਂਗੇ, ਮਤਲਬ ਕਿ ਸਟੇਬਲ ਹੋ ਜਾਏਗੀ ਇੱਥੇ।
ਹੂੰ ਜੀ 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 ਜੀ
ਤਾਂ 22,000 ਕਰੋੜ ਤਕਰੀਬਨ ਮੰਨ ਕੇ ਚੱਲੋ 25,000 ਕਰੋੜ ਇੱਥੇ ਆ ਕੇ ਪੰਜਾਬ ਸਰਕਾਰ ਜਾਗੀ ਕਿ ਉਹ ਤੁਹਾਡਾ ਭਲਾ ਹੋ ਜਾਏ, ਇਹ ਤੇ ਕੰਮ ਖਰਾਬ ਹੋ ਗਿਆ, ਉਹ ਪਿੰਡੀਆਂ 'ਚ ਪਾਣੀ ਪੈ ਗਿਆ, ਕਿਉਂਕਿ ਹੁਣ ਤੱਕ 1,40,000 ਕਰੋੜ ਦੇ ਕਰੀਬ ਸਬਸਿਡੀ ਜਾ ਚੁੱਕੀ ਹੈ ਪਾਵਰ ਸੈਕਟਰ ਨੂੰ।
ਜੀ। ਤੇ ਹੁਣ ਕੁਝ ਨਹੀਂ ਬਚਿਆ ਹੈ। ਹੂੰ ਬਿਲਕੁਲ। ਪਹਿਲਾਂ ਹੀ ਬਹੁਤ ਦੇਰ ਹੋ ਚੁੱਕੀ ਹੈ।
ਹਾਂਜੀ, 1997 ਤੋਂ ਲੈ ਕੇ ਹੁਣ ਤੱਕ 1,40,000 ਕਰੋੜ ਦੀ ਸਬਸਿਡੀ ਜਾ ਚੁੱਕੀ ਹੈ। ਤਾਂ ਕੁੱਲ ਕਰਜ਼ਾ ਕਿੰਨਾ ਸਾਡਾ? 3.5 ਲੱਖ ਕਰੋੜ। ਤਾਂ ਜਿਹਦੇ ਚੋਂ ਸਾਡੀ ਜਿਹੜੀ ਬਿਜਲੀ ਸਬਸਿਡੀ ਆ ਉਹ 1,40,000 ਕਰੋੜ ਦੀ ਬਣਦੀ ਹੈ।
ਜੀ ਜੀ ਜੀ।
ਇੱਕ ਨਾ ਜਾਣਕਾਰੀ ਭਰਪੂਰ, ਵੈਸੇ ਗੁਰਲਾਲ ਸਿੰਘ ਕੰਗ ਜੀ ਆਪਸੀ ਗੱਲਾਂ ਕਰ ਰਹੇ ਨੇ, ਪਰ ਉਹ ਮੈਨੂੰ ਚੰਗੀ ਲੱਗੀ ਗੱਲ, ਕਹਿੰਦੇ ਨੇ ਕਿ ਫਿਲਟਰ ਦੇ ਨਾਲ ਯੂਰੇਨੀਅਮ ਜਿਹੜਾ ਹੈ ਪਾਣੀ ਦੇ ਵਿੱਚੋਂ ਸਾਫ਼ ਨਹੀਂ ਹੁੰਦਾ, ਜੇ ਆਪਾਂ ਫਿਲਟਰ ਵਗੈਰਾ ਯੂਜ਼ ਕਰਦੇ ਹਾਂ।
ਜੀ ਦੇਖੋ, ਇਹ ਤੇ ਹੁਣ ਇਹਨਾਂ ਨੇ ਵੇਖਣਾ ਕਿ ਕੀ ਕੀਤਾ ਜਾ ਸਕਦਾ ਹੈ।
ਜੀ।
ਤੇ ਮੈਂ ਤੇ ਸਮਝਦਾ ਕਿ ਸਾਨੂੰ ਇੱਕ ਵਿੱਤੀ ਪੈਕੇਜ ਤੇ ਇਹਦੇ ਵਾਸਤੇ ਚਾਹੀਦਾ ਕਿ ਅਸੀਂ ਬਚ ਸਕੀਏ, ਕਿਉਂਕਿ ਜੀਣ ਦਾ ਇੱਕ ਮੌਲਿਕ ਅਧਿਕਾਰ ਹੈ।
ਬਿਲਕੁਲ ਜੀ, ਬਿਲਕੁਲ।
ਸੰਵਿਧਾਨ ਦੇ ਵਿੱਚ ਤੁਹਾਡਾ ਜੀਵਨ ਜਿਹੜਾ ਉਹ ਮੌਲਿਕ ਅਧਿਕਾਰ ਦੇ ਤੌਰ ਤੇ ਦਰਜ ਆ।
ਜੀ।
ਤੇ ਇੱਥੇ ਤੇ ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਮੌਲਿਕ ਅਧਿਕਾਰ ਨੂੰ ਹੀ ਖਤਰਾ ਹੈ ਨਾ, ਸੋ ਤਾਂ ਉਹਨੂੰ ਬਚਾਉਣ ਵਾਸਤੇ ਜੋ ਵੀ ਹੁੰਦਾ ਕਰਨਾ ਚਾਹੀਦਾ।
ਜੀ ਜੀ ਜੀ। ਜੀ, ਗੁਰਜੰਟ ਜੀ ਦਾ ਕੰਟਰੀਬਿਊਸ਼ਨ ਆਇਆ ਜੀ। ਗੁਰਜੰਟ ਜੀ ਸ਼ੁਕਰੀਆ ਜੀ। ਜਸਵੀਰ ਬਾਜਵਾ ਜੀ, ਤੁਹਾਡਾ ਵੀ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਵਾਸਤੇ ਜੀ। ਮਿੰਟੂ ਜੀ, ਮੈਂ ਤਾਂ ਇਹ ਸੋਚ ਰਿਹਾ ਸੀਗਾ ਕਿ ਪਹਿਲਾਂ ਆਪਾਂ ਇਹ ਕਹਿ ਰਹੇ ਸੀ ਵੀ ਸਾਨੂੰ ਭਾਈ ਪਾਣੀ ਦਿਓ, ਸਾਡਾ ਪਾਣੀ ਬਚਾਓ, ਤੇ ਹੁਣ ਤਾਂ ਆਪਾਂ ਨੂੰ ਇਹ ਵੀ ਕਹਿਣਾ ਪੈਣਾ ਵੀ ਪਹਿਲਾਂ ਸਾਡਾ ਪਾਣੀ ਬਚਾ ਕੇ ਦਿੱਤਾ, ਫਿਰ ਸਾਨੂੰ ਸਾਫ਼ ਕਰਨ ਵਾਸਤੇ ਵੀ ਕੁਝ ਦਿਓ।
ਪਹਿਲਾਂ ਪਾਣੀ ਬਿਲਕੁਲ ਪਾਣੀ ਸਾਫ਼ ਕਰਕੇ ਦਿਓ ਤੇ ਪਾਣੀ ਦੇ ਨਾਲ ਸਾਡਾ ਜੀਵਨ ਵੀ ਬਚਾਓ, ਪਾਣੀ ਵੀ ਬਚਾਓ ਤੇ ਸਾਡੀ ਜ਼ਿੰਦਗੀ ਵੀ ਬਚਾਓ।
ਜੀ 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 ਜੀ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਜਦੋਂ ਕਿਸੇ ਬੰਦੇ ਨੇ ਬਹੁਤ ਮਿਹਨਤ ਕੀਤੀ ਹੁੰਦੀ ਹੈ, ਬਹੁਤ ਜਦੋਜਹਿਦ ਕੀਤੀ ਹੁੰਦੀ ਹੈ, ਖਾਸ ਕਰਕੇ ਦੇਸ਼ ਵਾਸਤੇ, ਤੇ ਮੈਡਲ ਵੀ ਜਿੱਤੇ ਹੋਣ, ਫਿਰ ਵੀ ਉਹਨੂੰ ਕਿਤੇ ਨਾ ਕਿਤੇ ਆਪਦੀ ਰੋਜ਼ੀ ਰੋਟੀ ਦਾ, ਆਪਦੀ ਜ਼ਿੰਦਗੀ ਦਾ, ਆਪਦੇ ਭਵਿੱਖ ਦਾ ਕਿਤੇ ਫਿਕਰ ਪਿਆ ਹੋਵੇ, ਤੇ ਫਿਰ ਕਿਤੇ ਨਾ ਕਿਤੇ ਉਹਦੇ ਮਨ 'ਚ ਸ਼ਿਕਵੇ ਵੀ ਹੁੰਦੇ ਆ ਤੇ ਕੁਝ ਉਮੀਦਾਂ ਵੀ ਹੁੰਦੀਆਂ ਨੇ ਵੀ ਚਲੋ ਹੌਲੀ ਹੌਲੀ ਸ਼ਾਇਦ ਸਮੇਂ ਨਾਲ ਠੀਕ ਹੋ ਜੇ। ਤਰੁਣ ਸ਼ਰਮਾ, ਆਪਾਂ ਪਹਿਲਾਂ ਵੀ ਗੱਲ ਕੀਤੀ, ਆਪਣੇ ਸਟੂਡੀਓ ਦੇ ਵਿੱਚ ਵੀ ਆਏ, ਉਹ ਵੀ ਮੈਡਲ ਜਿੱਤ ਕੇ ਵੀ ਜਦੋਜਹਿਦ ਕਰ ਰਹੇ ਸੀ। ਹੁਣ ਥੋੜ੍ਹੀ ਜਿਹੀ ਭਿਣਕ ਪਈ ਹੈ ਕਿ ਸਰਕਾਰਾਂ ਨੇ ਥੋੜ੍ਹੇ ਜਿਹੇ ਕੰਨ ਚੁੱਕੇ, ਉਹਨਾਂ ਦੀ ਗੱਲ ਸੁਣੀ ਹੈ।